ਜਿਨ੍ਹਾਂ ਵੀਰਾਂ ਭੈਣਾਂ ਬਜ਼ੁਰਗਾਂ ਦੇ ਗੋਡੇ ਦੁਖਦੇ ਆ, ਮੋਢੇ ਦੁਖਦੇ ਆ, ਢੂਈ ਦੇ ਵਿੱਚ ਦਰਦ ਹੁੰਦਾ ਜਾਂ ਫਿਰ ਸਰੀਰ ਦੇ ਕਿਤੇ ਵੀ ਵਿੱਚ ਦਰਦ ਹੁੰਦਾ, ਨਾੜ ਦਬੀ ਹੋਈ ਆ, ਨਾੜ ਬਲੋਕ ਹੈ, ਖੂਨ ਦਾ ਸਰਕਲ ਘੱਟ ਹੈ, ਤਾਂ ਤੁਸੀਂ ਆਹ ਤੇਲ ਆਪਦੇ ਘਰੇ ਤਿਆਰ ਕਰ ਲਿਓ। ਬਹੁਤ ਵਧੀਆ ਇਹਦੇ ਰਿਜ਼ਲਟ ਆ, ਵਰਤਿਆ ਹੋਇਆ ਫਾਰਮੂਲਾ। ਤੇ ਵੀਡੀਓ ਨੂੰ ਪਹਿਲਾਂ ਸੇਵ ਕਰ ਲਓ ਤੇ ਸ਼ੇਅਰ ਕਰ ਲਿਓ, ਕਿਸੇ ਨਾ ਕਿਸੇ ਦੇ ਕੰਮ ਆ ਜੇ। ਪੇਜ ਨੂੰ ਫੋਲੋ ਕਰ ਲਿਓ। ਸਭ ਤੋਂ ਪਹਿਲਾਂ ਤੁਸੀਂ ਇੱਕ ਕੜਾਹੀ ਲੈਣੀ ਹੈ ਤੇ ਉਦੋਂ ਬਾਅਦ ਜਦੋਂ ਕੜਾਹੀ ਗਰਮ ਹੋ ਜੇ, ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾਉਣਾ। ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਣ ਦਿਓ। ਗਰਮ ਹੋਣ ਤੋਂ ਬਾਅਦ, ਸਰ੍ਹੋਂ ਦਾ ਤੇਲ ਜਦੋਂ ਗਰਮ ਹੋ ਗਿਆ, ਉਦੋਂ ਬਾਅਦ ਆਪਾਂ ਪਹਿਲਾਂ ਤਾਂ ਇੱਕ ਗੰਢੀ ਲਸਣ ਦੀ ਹੋਵੇ, ਉਹਨੂੰ ਚੰਗੀ ਤਰ੍ਹਾਂ ਕੱਟ ਕੇ ਇਹਦੇ ਵਿੱਚ ਪਾਵਾਂਗੇ। ਬਾਕੀ ਵੀਡੀਓ ਸਾਰੀ ਦੇਖਿਓ, ਤੁਹਾਨੂੰ ਪਤਾ ਲੱਗ ਜੂ ਹੋਰ ਕੀ ਕੀ ਸਮਾਨ ਇਹਦੇ ਵਿੱਚ ਪੈਣਾ। ਬਹੁਤ ਵਧੀਆ ਰਿਜ਼ਲਟ ਹੈ ਇਹਦਾ, ਇਹਦਾ ਕੋਈ ਵੀ ਨੁਕਸਾਨ ਨਹੀਂ। ਤੇ ਤੁਹਾਨੂੰ ਲਾਉਣਾ ਵੀ ਦੱਸ ਦਾਂਗੇ ਕਿਹੜੇ ਟਾਈਮ ਲਾਉਣਾ। ਉਦੋਂ ਬਾਅਦ ਆਪਾਂ ਇਹਦੇ ਵਿੱਚ ਸੁੰਢ ਦੇ ਚਾਰ ਪੰਜ ਪੀਸ ਪਾ ਦਾਂਗੇ, ਜਿਵੇਂ ਦੋ ਤਿੰਨ ਇੰਚ ਹੋਵੇ, ਉਹਨੂੰ ਕੁੱਟ ਕੇ ਪਾ ਲਿਓ, ਭਾਵੇਂ ਸਾਬਤਾ ਪਾ ਦਿਓ। ਇਹਦੇ ਸਾਰੇ ਤੱਤ ਆ ਜਿਹੜੇ ਆਪਣੇ ਤੇਲ ਦੇ ਵਿੱਚ ਨਿਕਲ ਹੀ ਜਾਣਗੇ। ਉਦੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਦਾਲਚੀਨੀ ਪਾਵਾਂਗੇ ਥੋੜ੍ਹੀ ਜਿਹੀ, ਤੇ ਥੋੜ੍ਹੀ ਜਿਹੀ ਇਹਦੇ ਵਿੱਚ ਪਾਵਾਂਗੇ ਅਲਸੀ। ਜਿਵੇਂ ਅਲਸੀ ਦਾ ਡੇਢ ਕੁ ਚਮਚ ਪਾ ਲਿਓ, ਥੋੜ੍ਹੀ ਜਿਹੀ ਆਪਣੇ ਦਾਲਚੀਨੀ ਹੋ ਜਾਊਗੀ, ਥੋੜ੍ਹਾ ਜਿਹਾ ਸੁੰਢ ਹੋ ਗਿਆ ਤੇ ਲਸਣ ਦੀ ਇੱਕ ਗੰਢੀ ਹੋ ਗਈ ਤੇ ਇੱਕ ਕੜਛੀ ਡੇਢ ਕੜਛੀ ਤੇਲ ਹੋ ਗਿਆ। ਤੇ ਇਹਨਾਂ ਨੂੰ ਉਦੋਂ ਤੱਕ ਕਲਕਾਈ ਚੱਲਿਓ ਜਦੋਂ ਤੱਕ ਲਸਣ ਦੀਆਂ ਕਲੀਆਂ ਕਾਲੀਆਂ ਨਹੀਂ ਹੋ ਜਾਂਦੀਆਂ। ਤੇ ਇਹਨੂੰ ਤੁਸੀਂ ਲਾਉਣਾ ਕਿਵੇਂ ਆ, ਪਹਿਲਾਂ ਤੁਸੀਂ ਦੇਖੋ, ਜਦੋਂ ਵੀ ਇਹਨੂੰ ਲਾਉਣਾ, ਲਾਉਣ ਤੋਂ ਪਹਿਲਾਂ ਜੇਕਰ ਤੁਹਾਡੇ ਗੋਡੇ ਦੁਖਦੇ ਆ, ਗੋਡਿਆਂ ਦੀ ਗਰਮ ਪਾਣੀ ਦੇ ਨਾਲ, ਫਿਟਕੜੀ ਦੇ ਪਾਣੀ ਨਾਲ ਟਕੋਰ ਕਰੋ। ਟਕੋਰ ਕਰਨ ਤੋਂ ਬਾਅਦ ਜਦੋਂ ਆਪਣੇ ਗੋਡਿਆਂ ਦੇ ਵਿੱਚ ਸੇਕ ਹੋ ਗਿਆ, ਉਦੋਂ ਬਾਅਦ ਇਸ ਤੇਲ ਨੂੰ ਥੋੜ੍ਹਾ ਜਿਹਾ ਗਰਮ ਕਰਕੇ ਇਸ ਤੇਲ ਦੀ ਚੰਗੀ ਤਰ੍ਹਾਂ ਮਾਲਿਸ਼ ਕਰੋ। ਮਾਲਿਸ਼ ਕਰਨ ਤੋਂ ਬਾਅਦ ਜੇਕਰ ਤੁਸੀਂ ਗਰਮ ਪੱਟੀ ਬੰਨ੍ਹਣੀ ਹੈ ਤਾਂ ਬੰਨ੍ਹ ਲਓ। ਬਹੁਤ ਵਧੀਆ ਰਿਜ਼ਲਟ ਮੰਨੋਗੇ ਜੇਕਰ ਤੁਸੀਂ ਇਹਦਾ ਗਰਮ ਪੱਟੀ ਬੰਨ੍ਹ ਲਓਗੇ ਤੇਲ ਮਲਣ ਤੋਂ ਬਾਅਦ। ਜੇਕਰ ਨਹੀਂ ਵੀ ਬੰਨੋਗੇ ਤਾਂ ਵੀ ਚੱਲ ਜੂਗਾ, ਕੋਈ ਚੱਕਰ ਨਹੀਂ, ਪਰ ਤੁਸੀਂ ਇਹਨੂੰ ਵਰਤ ਕੇ ਜ਼ਰੂਰ ਦੇਖੋ। ਜਿਨ੍ਹਾਂ ਦੇ ਗੋਡੇ ਦੁਖਦੇ ਆ, ਗਿੱਟੇ ਦੁਖਦੇ ਆ, ਢੂਈ ਦੇ ਵਿੱਚ ਦਰਦ ਹੁੰਦਾ, ਜਿਵੇਂ ਕਹਿ ਦਿੰਦੇ ਆ ਨਾੜ ਬਲੋਕ ਹੋ ਗਈ, ਕੂਹਣੀ ਤੋਂ ਲੈ ਕੇ ਮੇਰਾ ਤਾਂ ਮੋਢੇ ਦੇ ਵਿੱਚ ਵਿੱਚ ਹੀ ਦੁਖਦਾ ਜਾਂ ਫਿਰ ਆਪਣੇ ਪੱਟ ਤੋਂ ਲੈ ਕੇ ਤਾਂਹ ਤੱਕ ਦੁਖਦਾ, ਇੱਕ ਵਾਰੀ ਇਹ ਨੁਸਖਾ ਵਰਤ ਕੇ ਤੁਸੀਂ ਦੇਖੋ। ਮੇਰਾ ਨੰਬਰ ਵੀ ਦਿੱਤਾ ਪਿਆ ਬਾਇਓ ਦੇ ਵਿੱਚ, ਤੁਸੀਂ ਸਾਡੇ ਨਾਲ ਗੱਲ ਵੀ ਕਰ ਸਕਦੇ ਹੋ, ਕਮੈਂਟ ਕਰਕੇ ਜੇਕਰ ਤੁਸੀਂ ਪੁੱਛਣਾ ਕੁਛ ਪੁੱਛ ਵੀ ਸਕਦੇ ਹੋ। ਤੇ ਇੱਦਾਂ ਦੀਆਂ ਵੀਡੀਓ ਆਪਣੇ ਪੇਜ 'ਤੇ ਆਉਂਦੀਆਂ ਰਹਿੰਦੀਆਂ, ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਕੇ ਜਾਇਓ ਤੇ ਸਾਨੂੰ ਵੀ ਹੌਸਲਾ ਮਿਲਦਾ ਇਹਦੇ ਨਾਲ, ਤੁਹਾਨੂੰ ਨਵੀਆਂ ਨਵੀਆਂ ਇੱਦਾਂ ਦੀਆਂ ਤੇਲ ਬਣਾ ਕੇ ਦਿਖਾਈਏ, ਕਦੇ ਕੋਈ ਦਵਾਈ ਬਣਾ ਕੇ ਦਿਖਾਈਏ ਜੋ ਅਸੀਂ ਰੈਗੂਲਰ ਯੂਜ਼ ਕਰਦੇ ਹਾਂ, ਪੇਸ਼ੈਂਟਾਂ ਨੂੰ ਦਿੰਦੇ ਹਾਂ। ਤੇ ਇਸ ਤਰੀਕੇ ਨਾਲ ਇਹ ਤੁਸੀਂ ਦੇਖੋ ਹੁਣ ਲਸਣ ਦੀਆਂ ਕਲੀਆਂ ਕਾਲੀਆਂ ਹੋਣ ਲੱਗ ਗਈਆਂ। ਤੇ ਇਹਨੂੰ ਤੁਸੀਂ ਇੱਕ ਸ਼ੀਸ਼ੀ ਦੇ ਵਿੱਚ ਵੀ ਪਾ ਕੇ ਰੱਖ ਸਕਦੇ ਹੋ, ਕੱਚ ਦੀ ਕੌਲੀ ਵਿੱਚ ਵੀ ਪਾ ਕੇ ਰੱਖ ਸਕਦੇ ਹੋ। ਬਸ ਜਦੋਂ ਤੇਲ ਦੀ ਤੁਸੀਂ ਮਾਲਿਸ਼ ਕਰਨੀ ਹੈ, ਉਦੋਂ ਥੋੜ੍ਹਾ ਜਿਹਾ ਇਹਨੂੰ ਗਰਮ ਕਰਨਾ। ਇਸ ਤਰੀਕੇ ਨਾਲ ਦੇਖੋ ਤੁਸੀਂ, ਇਹ ਚੰਗੀ ਤਰ੍ਹਾਂ ਜਦੋਂ ਗਰਮ ਹੋ ਗਿਆ, ਤੇਲ ਹੋ ਗਿਆ ਆਪਣਾ ਕਲਕਾਇਆ ਗਿਆ, ਕਾਲੇ ਹੋ ਗਏ ਲਸਣ ਦੀਆਂ ਕਲੀਆਂ, ਉਦੋਂ ਬਾਅਦ ਗੈਸ ਨੂੰ ਕਰ ਲਿਓ ਬੰਦ ਤੇ ਇੱਕ ਕੱਪ ਦੇ ਵਿੱਚ ਪੁਣ ਲਿਓ, ਭਾਂਡਾ ਕੋਈ ਵੀ ਹੋਵੇ ਪੁਣ ਕੇ ਰੱਖ ਲਿਓ। ਬਸ ਜਦੋਂ ਵੀ ਇਹਨਾਂ ਦੀ ਮਾਲਿਸ਼ ਕਰਨੀ ਹੈ, ਪਹਿਲਾਂ ਗਰਮ ਪਾਣੀ ਦੀ ਟਕੋਰ ਕਰਨੀ ਹੈ। ਟਕੋਰ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਤੇਲ ਨੂੰ ਤੁਸੀਂ ਗਰਮ ਕਰ ਲੈਣਾ ਤੇ ਤੁਸੀਂ ਇਹਦਾ ਰਿਜ਼ਲਟ ਦੇਖਿਓ, ਬਾ ਕਮਾਲ ਰਿਜ਼ਲਟ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਹ ਤੇਲ ਤੁਹਾਡਾ ਤਿਆਰ ਹੋ ਗਿਆ, ਪੁਣ ਲਿਆ ਤੇ ਇਸ ਤੇਲ ਦੀ ਤੁਸੀਂ ਦਿਨ ਦੇ ਵਿੱਚ ਦੋ ਵਾਰੀ, ਤਿੰਨ ਵਾਰੀ ਮਾਲਿਸ਼ ਕਰੋ, ਬਹੁਤ ਵਧੀਆ ਇਹਦਾ ਰਿਜ਼ਲਟ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰ ਲਿਓ, ਕਿਸੇ ਨਾ ਕਿਸੇ ਦੇ ਕੰਮ ਆ ਜੇ। ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਕੇ ਜਾਇਓ ਇੱਦਾਂ ਦੀਆਂ ਵੀਡੀਓ ਦੇਖਣ ਵਾਸਤੇ।